ਰਾਤੀ ਆਪਾਂ ਇੱਥੇ ਡਟੇ ਹਾਂ ਜੀ। ਇਹ ਹੈਗਾ ਇਹ ਮਨਾਲੀ ਤੋਂ ਇੱਕ ਸੌ ਸੱਤਰ ਕਿਲੋਮੀਟਰ ਪਿੱਛੇ। ਗਾਉਂ ਦਾ ਨਾਂ ਤਾਂ ਮੈਂ ਭੁੱਲ ਗਿਆ, ਪੁੱਛਦੇ ਆ ਬਾਹਰ। ਤੇ ਬਾਕੀ ਸਮਾਨ ਸਮੂਨ ਖਿਲਰਿਆ ਪਿਆ ਤੇ ਲੱਦਦੇ ਆ ਤੇ ਹੁਣ ਹੈ ਰੈਡੀ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਇਹ ਖਲੋਤਾ ਆਪਣਾ ਜਹਾਜ਼। ਇੱਧਰ ਲੈਨੇ ਆਪਾਂ ਜਾਣਕਾਰੀ ਵੀ ਕਿਹੜਾ ਗਾਉਂ ਹੈ। ਵੈਸੇ ਚੌਦਾਂ ਹਜ਼ਾਰ ਫੀਟ ਕੀ ऊंचाई पर है, चौदह हज़ार एल्टीट्यूड पर समुद्र तल। ये गांव का नाम क्या है? गांव का
गाँव ये सेचू है।
सैचू है, ਸੈਚੂ ਗਾਉਂ ਹੈ।
सेचू सेचू।
ਮਨਾਲੀ ਸੇ ਇੱਕ ਸੌ ਸੱਤਰ ਕਿਲੋਮੀਟਰ ਦੂਰ ਤੇ ਲੇਹ ਤੋਂ ਹੈਗਾ ਇਹ ਤਕਰੀਬਨ ਦੋ ਸੌ ਚਾਲੀ ਕਿਲੋਮੀਟਰ। ਬਹੁਤ ਪੰਧ ਗਿਆ ਤੇ ਬਾਈਕਰ ਸਾਰੇ ਰੈਡੀ ਆ ਤੇ ਐਦਾਂ ਦਾ ਮਾਹੌਲ ਜਾਲਾ। ਗਾੜੀ ਹੁਣ ਇੱਕ ਪਾਸ ਆਉਣਾ ਹੈ ਸੋਲਾਂ ਹਜ਼ਾਰ ਫੀਟ ਦੀ ਉਚਾਈ 'ਤੇ। ਪਰਨਾ ਪੁਰਨਾ ਸਹੀ ਵੱਜਾ ਹੋਊਗਾ ਤੇ ਉਹ ਪਾਸ ਚੜ੍ਹਨਾ ਹੁਣ, ਬਾਕੀ ਉਹ ਤੋਂ ਗਾੜੀ ਪਾਸ ਨਹੀਂ ਹੈਗਾ। ਰੋਹਤਾਂਗ ਵਾਲਾ ਪਹਿਲੋਂ ਪਾਸ ਪੈਂਦਾ ਹੀ, ਉੱਥੇ ਟਨ ਸੁਰੰਗ ਬਣਾਤੀ, ਹੁਣ ਉਹ ਵੀ ਨਹੀਂ ਹੈਗਾ। ਤੇ ਬਾਕੀ ਉਹਨਾਂ ਦਾ ਹਜ਼ਾਰ ਰੁਪਈਆ ਲੈਂਦੇ ਆ, ਜਿੱਥੇ ਆਪਾਂ ਰਹੇ ਆ ਇਹ ਤਾਂ ਸਿਰਫ ਦੋ ਸੌ ਰੁਪਈਆ। ਤੇ ਇੱਥੇ ਜਹਾਜ਼ ਤੇ ਆਪਾਂ ਲੱਦਦੇ ਆ ਸਮਾਨ ਤੇ ਮਾਰਦੇ ਆ ਟਾਕੀ ਟੋਕੀ। ਹਾਂਜੀ, ਲੱਦ ਕੇ ਸਮਾਨ ਆਪਾਂ ਹੋ ਗਏ ਰੈਡੀ। ਮੋਟਰਸਾਈਕਲ ਸਾਫ਼ ਕਰ ਲਿਆ ਤੇ ਸਟਾਰਟ ਵੀ ਕਰਤਾ ਵੀ ਗਰਮ ਹੋ ਜੂ। ਤੇ ਇਹ bro, okay bro, ਠੀਕ ਹੈ।
Okay bro, okay.
Number ਬੋਲ ਦੋ ਆਪਣਾ।
Number nine zero one five one eight nine five one nine, Serchu camp.
ठीक है, तो कितना ਚਿਰ से लेके कितना ਚਿਰ खुला होता है, ये भी बता दो।
ये खुला होता है सर, अभी तो क्लोज होने वाला है। अब नेक्स्ट ईयर मई से शुरू होता है ये, अक्टूबर ट्वेंटी तक।
मई से शुरू हो जाए, अक्टूबर ट्वेंटी ट्वेंटी तक।
हाँ, अक्टूबर ट्वेंटी तक। बिल्कुल बिल्कुल
ਠੀਕ ਹੈ। तो ਦੋਸਤੋ, ਬਹੁਤ ਖੂਬਸੂਰਤ ਜਗ੍ਹਾ, ਬੇਕਮਾਲ ਆ। ਚਾਰੇ ਪਾਸੇ ਪਹਾੜ, ਚੋਟੀਆਂ ਬਰਫਾਂ ਨਾਲ ਲੱਦੀਆਂ ਤੇ ਐਦਾਂ ਜਗਾੜ ਆ, ਵੱਖੋ ਵੱਖਰਾ ਤੇ ਵੱਖੋ ਵੱਖਰਾ ਰੇਟ ਆ। ਤੇ ਬਾਕੀ ਸਸਤਾ ਬਿਲਕੁਲ ਬ్రో, ਇਤਨਾ ਮਹਿੰਗਾ ਵੀ ਨਹੀਂ ਹੈ, ਬਿਲਕੁਲ ਸਸਤਾ।
बिल्कुल बिल्कुल
ਰਾਤੀ ਆਪਾਂ ਦੋ ਸੌ ਰੁਪਏ ਦੇ ਵਿੱਚ ਇੱਥੇ ਰਹੇ ਆ ਤੇ ਚਾਹ ਪਾਣੀ ਦਾ ਖਰਚਾ ਵੱਖਰਾ।
रीजनेबल है, रीजनेबल।
ਜੇ ਤੁਸੀਂ ਉਹ ਲੈਂਦੇ ਜੋ, ਉਹਨਾਂ ਹਜ਼ਾਰ ਰੁਪਈਆ ਕਿਰਾਇਆ, ਵਿੱਚ ਖਾਣਾ ਸਭ ਕੁਝ, ਤੇ ਬਹੁਤ ਵਧੀਆ ਜਗ੍ਹਾ ਹੈ। ਚੰਗਾ ਬ్రో, ਓਕੇ, ਚੱਲਦੇ ਆਂ।
ओके जी सर, Okay sir.
ਠੀਕ ਹੈ।
ਇੰਨੀ ਕੱਚੀ ਮਿੱਟੀ ਆ ਵੀ ਆ ਖੁਰ-ਖੁਰ ਨਦੀ ਜਿਹੜੀ ਵੇਖੋ ਕਿੱਥੇ ਗਈ ਆ। ਤੇ ਵੈਸੇ ਉਧਰਲੇ ਪਹਾੜਾਂ ਨਾਲੋਂ ਇੱਧਰ ਫਰਕ ਪੈਂਦਾ ਇਹਦਾ ਕਾਫੀ। ਬਾਕੀ ਬਰਫਾਂ ਲੱਦੀਆਂ ਚੋਟੀਆਂ ਸਾਥ ਹਜੇ ਵੀ ਤੁਰਿਆ ਆਉਂਦਾ। ਇੱਕ ਪਾਸ ਆ ਇੱਥੇ ਖਰੇ ਪੰਦਰਾਂ ਸੋਲਾਂ ਹਜ਼ਾਰ ਦੀ ਫੁੱਟ ਦੀ ਉਚਾਈ ਤੇ, ਉਹ ਚੜ੍ਹਨਾ ਵੇਖੋ ਕਿੱਥੇ ਆਉਂਦਾ। ਬਾਕੀ ਸੜਕ ਆ ਜਿਹੜੀ ਉਹ ਕਦੀ ਡਾਊਨ ਕਦੀ ਅਪ, ਕਦੀ ਡਾਊਨ ਕਦੀ ਅਪ, ਇਦਾਂ ਹੀ ਆਉਂਦੀ ਆ। ਬਾਕੀ ਆ ਨਜ਼ਾਰਾ, ਸੂਰਜ ਦੇਵਤਾ ਪੂਰਾ ਜ਼ੋਰ ਲਾਉਂਦੇ ਬਾਹਰ ਨਿਕਲਣ ਦਾ। ਅੱਜ ਇੱਕ ਹੋਰ ਪਾਸ ਦੀ ਆਪਾਂ ਚੜ੍ਹਾਈ ਚੜ੍ਹੀ ਆ, ਸੋਲਾਂ ਹਜ਼ਾਰ ਸੋਲਾਂ ਹਜ਼ਾਰ ਚਾਲੀ ਫੀਟ ਦੀ ਉਚਾਈ ਪਰ ਹੈ ਸਮੁੰਦਰ ਤਲ ਦੀ ਤੋਂ। ਆਕਸੀਜਨ ਲੈਵਲ ਘੱਟ ਆ, ਗੱਲ ਹੀ ਮਸਾਂ ਹੁੰਦੀ ਆ। ਤੇ ਨਜ਼ਾਰਾ ਦੇਖੋ ਖੂਬਸੂਰਤ ਹੈ, क्या बात है ਵਾਦੀਆਂ ਦਾ, बहुत ही कमाल का नज़ारा है। ये भाई यूपी से है। ਤੇ ਬਹੁਤ ਘੈਂਟ ਗੱਲਬਾਤ ਆ। ਮੇਰੇ ਹਿਸਾਬ ਨਾਲ ਆਪਾਂ ਆਹ ਪਾਸ ਪਾ ਕੇ ਛੇ ਸੱਤ ਪਾਸ ਚੜ੍ਹ ਆਏ ਆ। ਬਹੁਤ ਮਜ਼ਾ ਆਉਂਦਾ ਚੜ੍ਹਨ ਦਾ, ਜਦੋਂ ਮੋਟਰਸਾਈਕਲ ਹੂੰ ਹੂੰ ਕਰਦਾ ਨਾ, ਗੇਅਰ ਮੰਗਦਾ, ਬਹੁਤ ਮਜ਼ਾ ਆਉਂਦਾ। ਤੇ ਬਾਕੀ ਇੱਦਾਂ ਦੀ ਘੈਂਟ ਗੱਲਬਾਤ ਆ। ਹਵਾ ਦਸਤਾਨਿਆਂ ਜਾਂ ਤਾਂ ਠਾਰੀ ਜਾਂਦੀ। ਵਿਊ ਚੈੱਕ ਕਰੋ ਜੀ, ਬੇਕਮਾਲ ਆ। ਤੇ ਪਿੱਛੇ ਲੰਗਰ ਲੱਗਾ ਹੈ, ਫੌਜੀਆਂ ਨੇ ਲਾਇਆ ਹੈ। ਤੇ ਉੱਥੇ ਤਾਂ ਵੀਡੀਓ ਬਣਾ ਨਹੀਂ ਸਕਦੇ, ਪਰ ਪਹਿਲਾ ਲੰਗਰ ਆ ਜਿਹੜਾ ਇੱਥੇ ਮਿਲਿਆ ਆਪਾਂ ਨੂੰ, ਛੋਲੇ ਤੇ ਪ੍ਰਸ਼ਾਦ ਹੀ। ਪੇਟ ਪੂਜਾ ਹੋ ਗਈ ਆ ਤੇ ਹੁਣ ਸਫ਼ਰ ਖਿੱਚਦੇ ਅੱਗੇ ਦਾ। ਠੰਡ ਮੈਂ ਨਾ ਸਿਰਾ ਹੀ ਆ, ਬਰਫਾਂ ਲੱਦੀਆਂ ਚੋਟੀਆਂ। ਕੱਲ੍ਹ ਦੇ ਜਿਉਂ ਤੁਰੇ ਹਾਂ ਤੇ ਠੰਡੇ ਇਲਾਕੇ ਦੇ ਵਿੱਚ ਤੇ ਕਿਤੇ ਆਬਾਦੀ ਨਹੀਂ ਦਿਸੀ, ਤੇ ਇੱਥੇ ਆਣ ਕੇ ਆਹ ਪਿੰਡ ਆਇਆ। ਖੇਤੀਬਾੜੀ ਵੀ ਇੱਥੇ ਹੁੰਦੀ ਆ ਤੇ ਨਦੀ ਬਿਲਕੁਲ ਨੀਵੀਂ ਆ। ਤੇ ਇਦਾਂ ਦਾ ਝਾਕਾ ਪਾਕਾ ਹੈ, ਰੁੱਖ ਹੁਣ ਦਿਸਣ ਲੱਗ ਪਏ ਆ ਤੇ ਲੱਗਦਾ ਵੀ ਹੁਣ ਉਚਾਈ ਘੱਟ ਜੂਗੀ। ਤੇ ਇਦਾਂ ਦਾ ਮਾਹੌਲ ਚਾਲ ਆ, ਬਹੁਤ ਘੈਂਟ ਲੱਗਦਾ।
ਬਰਫਾਂ ਵਾਲੀਆਂ ਚੋਟੀਆਂ ਨੂੰ ਛੱਡ ਕੇ ਪਿੱਛੇ ਦੇ ਆ ਗਏ ਆਪਾਂ ਮਨਾਲੀ ਦੇ ਕੋਲ। ਤੇ ਮਨਾਲੀ ਹੈਗੀ ਇੱਥੋਂ ਤਕਰੀਬਨ ਸੱਤਰ ਪਚੱਤਰ ਕਿਲੋਮੀਟਰ। ਪਰ ਨਜ਼ਾਰਾ ਬਹੁਤ ਵਧੀਆ, ਰੁੱਖਾਂ ਵਾਲੀਆਂ ਪਹਾੜੀਆਂ ਵੇਖ ਕੇ ਨਾ ਮਨ ਨੂੰ ਸਕੂਨ ਜਿਹਾ ਥੋੜਾ ਜਿਹਾ ਮਿਲਿਆ। ਤੇ ਗੱਜੀਆਂ ਹੀ ਪਹਾੜੀਆਂ ਵੇਖਦੇ ਰਹੇ ਇੰਨੇ ਦਿਨ। ਰਹਿਣ ਬਸੇਰਾ ਵੇਖੋ ਲੋਕਾਂ ਦਾ ਕਿੱਥੇ ਕਿੱਥੇ ਹੈ। ਸ਼ਾਵਾ ਸ਼ਾਵਾ, ਕਿਹੜਾ ਭੱਜਦਾ ਜ਼ਿਆਦਾ? ਸ਼ਾਵਾ, ਗੁੱਡ ਗੁੱਡ ਗੁੱਡ, ਖਿੱਚ ਕੇ ਖਿੱਚ ਕੇ। ਠੀਕ ਹੈ, ਔਰ ਵਧੀਆ ਠੀਕ ਠਾਕ। ਇਦਾਂ ਦੇ ਮਾਹੌਲ ਚਾਲ ਆ ਬਈ, ਬੱਚੇ ਦੌੜ ਲਾ ਰਹੇ। ਚਿੱਟੀ ਹੋਈ ਪਈ ਆ ਚੋਟੀ ਉਹਦੀ ਬਰਫ਼ ਪੈ ਪੈ ਕੇ। ਇੱਥੇ ਟਨਲ ਆਉਣੀ ਇੱਕ, ਉਹ ਤਰ੍ਹਾਂ ਰੋਹਤਾਂਗ ਪਾਸ ਇੱਕ ਪੈਂਦਾ ਸੀ ਜਿਹੜਾ ਕੱਢਣਾ ਹੈ, ਉਹ ਟਨਲ ਬਣ ਗਈ ਜਾਂਦੇ ਹੁਣ। ਆਹ ਮਨਾਲੀ ਵਾਲੇ ਰਾਹ ਨਾ ਖਰਾਬ ਹੋਏ, ਰਾਹ 'ਚ ਵੀ ਕਈਆਂ ਥਾਵਾਂ ਤੇ ਜਦੋਂ ਮੀਂਹ ਪਿਆ ਸੀ ਨਾ ਬੰਦ ਹੋਇਆ ਸੀ ਮਨਾਲੀ ਤੋਂ ਲੇਹ ਵਾਲਾ। ਇਹ ਆ ਰਾਹ, ਇਹ ਆ ਮਨਾਲੀ ਦੇ ਮਾਹੌਲ ਚਾਲ, ਦੇਖ ਸਕਦੇ ਤੁਸੀਂ। ਕਾਫੀ ਸੂਰਤ ਖੂਬਸੂਰਤ ਆ। ਘੱਟੋ ਘੱਟੀ ਹੋਏ ਪਏ ਆ। ਸੜਕਾਂ ਨਾ ਕਈਆਂ ਥਾਵਾਂ ਤੋਂ ਟੁੱਟੀਆਂ, ਬਹੁਤਾ ਜ਼ਿਆਦਾ ਘੱਟਾ। ਮਨਾਲੀ ਦੇ ਸ਼ਹਿਰ ਦਾ ਮਾਹੌਲ ਚਾਲ ਆ। ਸੜਕ ਬੜਿਆਂ ਥਾਵਾਂ ਤੋਂ ਟੁੱਟੀ, ਬਹੁਤਾ ਹੀ ਘੱਟਾ, ਬੱਲੇ ਬੱਲੇ। ਉਹ ਜਿਹੜਾ ਮੀਂਹ ਪਿਆ ਨਾ ਕਈਆਂ ਥਾਵਾਂ ਤੋਂ ਟੁੱਟੀ, ਇੱਕ ਥਾਂ ਤੋਂ ਨਹੀਂ ਆ। ਜਦੋਂ ਆਂਦੇ ਸੀ ਵੀ ਮਨਾਲੀ ਤੋਂ ਲੇਹ ਵਾਲਾ ਰਾਹ ਬੰਦ ਹੋ ਗਿਆ।
ਇਹ ਆ ਮਨਾਲੀ ਦੇ ਨਜ਼ਾਰੇ, ਦੇਖ ਸਕਦੇ ਤੁਸੀਂ, ਕਾਫੀ ਖੂਬਸੂਰਤ ਆ, ਪਰ ਪਤਾ ਨਹੀਂ ਕੀ ਗੱਲ ਮੈਨੂੰ ਨਹੀਂ ਇੰਨੀ ਲੱਗੀ। ਐਰਕਾ ਜਦੋਂ ਮੀਂਹ ਪਿਆ ਨਾ, ਆੜੀ ਨਦੀ ਆ ਸਾਰੇ ਆ ਇਧਰੋਂ ਸੜਕ ਸ਼ੜਕ ਸਭ ਢਾਹ ਢੂ ਦਿੱਤਾ। ਇਹਦੀ ਆਵਾਜ਼ ਸੁਣ ਸਕਦੇ ਤੁਸੀਂ, ਹੁਣ ਤਾਂ ਬਰਸਾਤ ਵੀ ਕੋਈ ਨਹੀਂ। ਸਾਰਾ ਹੀ ਖਲਾਰਾ ਪਿਆ ਪਿਆ, ਘੱਟੋ ਘੱਟੀ ਤੇ ਬੜਾ ਮੰਦਾ ਹਾਲ ਆ। ਮਨਾਲੀ ਚੋਂ ਆ ਗਏ ਆਪਾਂ ਬਾਹਰ ਨੂੰ। ਮੇਰਾ ਇਰਾਦਾ ਹੈ ਰੋਜ਼ ਛਕਣ ਦਾ। ਇੱਕ ਗਲਾਸ ਤਿਆਰ ਆ, ਇੱਕ ਹੋਰ ਤਿਆਰ ਕਰਨਾ। ਹੋਰ ਠੀਕ ਠਾਕ? ਇਹ ਗਲਾਸ ਬੜੇ ਮਹਿੰਗੇ ਨੇ ਲਾਏ ਵੀਆਂ ਦੇ। ਮਨਾਲੀ ਮੈਨੂੰ ਵੀ ਸੋਹਣਾ ਲੱਗਾ। ਮੈਂ ਤਾਂ ਤਿੰਨ ਚਾਰ ਆ ਕੁੜੀਆਂ ਮੂੰਹ ਧੋ ਲਿਆ, ਇੰਨਾ ਘੱਟਾ, ਤਿੰਨ ਬੋਤਲਾਂ ਪਾਣੀ ਦੀਆਂ ਮੰਗਾ ਲਈਆਂ ਮੈਂ ਮੂੰਹ ਧੋ ਧੋ ਕੇ। ਤੇ ਹੁਣ ਸ਼ੁਕਰ ਆ ਬਾਹਰ ਨਿਕਲੇ ਆ, ਗਾੜੀ ਵੀ ਨਹੀਂ ਹੈਗਾ ਘੱਟਾ ਕਿ ਨਹੀਂ ਬਹੁਤ ਜ਼ਿਆਦਾ।